ਅੱਗੇ ਨੂੰ, ਅੱਗੇ ਨੂੰ, ਅੱਗੇ ਨੂੰ ਮਾਰ, ਅੱਗੇ ਨੂੰ। ਰੂੜੀ ਦਾ ਰੇਹ ਪਾਉਂਦੇ ਆ, ਸਬਜ਼ੀ ਬੀਜਣੀ ਆ, ਲਸਣ, ਧਨੀਆ, ਪਾਲਕ, ਮੇਥੀ, ਮੇਥੇ, ਗਾਜਰ, ਸਾਰਾ ਕੁਛ ਲਾਵਾਂਗੇ। भैया, कौन सा जिला है आपका?
हाँ?
आपका जिला कहाँ है?
समस्तीपुर।
ਸਮਸਤੀਪੁਰ।
हाँ जी।
ਠੀਕ ਆ, ਸਮਸਤੀਪੁਰ ਦੇ ਭਈਏ ਆ ਇਹ। ਐਰਕੀ ਪਹਿਲੀ ਵਾਰ ਆਇਆ ਕਿ ਅੱਗੇ ਵੀ ਆਇਆ?
नहीं, पहला बार आया हूँ।
ਪਹਿਲੀ ਵਾਰ ਆਇਆ? ਹਾਂ, ਪਹਿਲੀ ਵਾਰ ਆਇਆ। ਬੰਦਾ ਕੰਮ ਬਹੁਤ ਜਾਣਦਾ, ਕੰਮ ਸਾਰਾ ਜਾਣਦਾ ਖੇਤੀ ਦਾ। ਥਾਂ ਬੜਾ ਵਧੀਆ ਪੱਟਿਆ ਨੇ, ਹੁਣ ਰੇਹ ਰੇੜੀ ਭਰੀ ਜਾਂਦਾ ਵਧੀਆ ਟਿਕਾ ਕੇ। ਦੇਖ ਕਿਵੇਂ, ਜਿਵੇਂ ਆਪਾਂ ਟਰਾਲੀ ਭਰਦੇ ਹੁੰਦੇ ਆ, ਐਂ ਭਰਦਾ। ਪੂਰਾ ਜ਼ੋਰ ਆ ਮੁੰਡਾ, ਹਲੇ ਨਵਾਂ ਮੁੰਡਾ ਫੁੱਲ। ਕਿੰਨਾ ਜ਼ੋਰ ਲਾਉਂਦਾ ਦੇਖ ਲਾ। ਵਾਹ ਸ਼ੇਰਾ, ਸਦਕੇ ਤੇਰੇ ਢੱਠਿਆ। ਕੋਈ ਨਹੀਂ, ਤੈਨੂੰ 10 ਰੁਪਈਏ ਵੱਧ ਦੇਵਾਂਗੇ, ਖੁਸ਼ ਕਰਕੇ ਤੁਹਾਨੂੰ ਕੇਰਾਂ ਵਧੀਆ ਥਾਂ ਪੱਟ ਟਿਕਾ ਕੇ ਕੇਰਾਂ ਆਪਣਾ, ਠੀਕ ਆ? 10 ਰੁਪਈਏ ਵੱਧ ਦੇਵਾਂਗੇ ਤੈਨੂੰ ਇਨਾਮ ਵਜੋਂ। अच्छा काम करता है भैया, अच्छा। ਆਹ ਝੋਨਾ ਹਰਮਨ ਦਾ, ਪੂਰਾ ਵਧੀਆ ਝੋਨਾ ਹੈ। ਸਾਰਾ ਹੀ ਝੋਨਾ ਇਹਦਾ ਇਸ ਤਰ੍ਹਾਂ ਦਾ, ਬਹੁਤ ਸੋਹਣਾ। ਤੇ ਆਹ ਇਹਦਾ, ਆਹ ਸਾਡਾ ਕਮਾਦ ਆ, ਅੱਧਾ ਕਿੱਲਾ ਕਮਾਦ ਦਾ, ਬਹੁਤ ਵਧੀਆ ਕਮਾਦ ਆ ਸਾਡਾ। ਹਾਂ, ਗੰਨੇ ਬਹੁਤ ਮੋਟੇ ਮੋਟੇ ਆ ਵੇ, ਕਿੰਨਾ ਸੋਹਣਾ ਲੱਗਦਾ ਖੜਾ ਕਾਲਾ ਕਾਲਾ। ਨਹੀਂ, ਆਮ ਕਮਾਦ ਪੀਲੋਂ ਜਿਹੇ ਹੁੰਦੇ ਆ ਤੇ ਕਾਲਾ ਸ਼ਾਹ ਖੜਾ। ਉਹ ਸਾਹਮਣੇ ਮੋਟਰ ਦੀਂਹਦੀ ਆ।